ਨਾ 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 ਤੁਸੀਂ ਬੰਦੇ ਕੁੱਟਦੇ ਹੋ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਬੇ ਪਾਪਾ ਕੇ ਹੈ ਸਮਾਨ ਫੜਾ ਇਹਨੂੰ ਬੜਾ ਰੱਖੋ ਜਿੰਦਾਬਾਦ ਜਿੰਦਾਬਾਦ ਕੀ ਕਰਦਾ ਓਏ ਧੱਕਾ ਪੁਲਿਸ ਬੰਦੇ ਘੁੱਟਦੀ ਆ ਅਸੀਂ ਸ਼ਾਤ ਤੋੜ ਕੇ ਵੱਢੀ ਬਾਈ ਬਾਈ ਓਏ ਫੋਨ ਫੜ ਕੇ ਰੱਖ ਪੰਜਾਬ プラス ਰੱਬਾ ਗੱਡੀ ਤੇ ਰੋ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ असीं घंटा पहिले फोन करिया उहो कुझु नी वया सॼे चकर ल ਤੁਹਾਨੂੰ ਬਰਤਨ ਚੁੱਕੀਓ ਭਾਜੀ ਤੁਸੀਂ ਰੈਸਟੋਰੈਂਟੋਂ ਦੋਸਤਾਂ ਨਾਲ ਆਈ ਨਹੀਂ ਨਹੀਂ ਚੱਕਾ ਕਰਦੇ ਚੱਕ ਲੈ ਗਿਆ ਰਸ਼ਮ ਚੱਕ ਲੈ ਗਿਆ ਕੋਈ ਵੀ ਪੜ੍ਹਦਾ ਹਾਂ ਤੁਸੀਂ ਚੱਕ ਰਹੇ ਹੋ ਭਾਜੀ ਪੱਤੇ ਤਾਂ ਨਿਆਜ ਘੱਟ ਹੋ ਰਿਹਾ ਮਾਨ ਫੜਿਆ ਤੁਸੀਂ ਆਏ ਹੋ ਤੁਸੀਂ ਅਸੀਂ ਨਹੀਂ ਆਉਂਦੇ ਆਏ ਤੁਸੀਂ ਬੰਕੇ ਨੇ ਕਿਹੜੇ ਗਰਮ ਚ ਕਿੰਦਾ ਤੁਸੀਂ ਚੱਕਿਆ ਵਸਤੋ ਚੱਕਿਆ ਚੱਕਿਆ ਮੇਰੇ ਨਾਲ ਇਕ ਕਮਿਸ਼ਨ ਨੂੰ ਬੁਲਾਵਾ ਆ ਆਓ ਆ ਤੁਸੀਂ ਦਫਤਰ ਗਾਂਗੜਾ ਕੰਪਟਰ ਹੈ ਤੁਸੀਂ ਉੱਤੇ ਬੰਦੇ ਜਾ ਕੇ ਲਿਜੋ ਰਹੇ ਹੋ ਤੋੜਿਆ ਸ਼ੀਸ਼ਾ ਤੋੜਿਆ ਫੋਟੋ ਦਫਤਰ ਤੋਂ ਨਾ ਜੇਰ ਕਰਦੇ ਹੋ ਤੁਸੀਂ ਲਾਲ ਆਇਆ ਤੁਹਾਡਾ ਬੱਬਰ ਸ਼ੇਰ ਆ ਗਿਆ ਜੀ ਨਜ਼ਰ ਯਾਰ ਕੋਈ ਗੱਲ ਹੈ ਬਾਏ ਇਲੈਕਸ਼ਨ ਕੇਜਰੀਬਗ ਪੰਜਾਬੀਆਂ ਆਈ ਹੇ ਦਿੱਲੀ ਵਾਲੇ ਪਿੱਛੇ ਲੱਗੇ ਪਰ ਆਪ ਬੋਲੋ ਆ ਪੰਜਾਬੀਆਂ ਦਾ ਹੱਕ ਬਣਦਾ ਆ ਪੱਕੇ ਤੋਂ ਬੋਲੋ ਸਾਡੀ ਨਾ ਪੰਜਾਬੀ ਨਹੀਂ ਉਹਦਾ ਸੁਤੇ ਆ ਗਈ ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਕੋਈ ਤਫਤਰ ਕੀ ਮੈਂ ਅੰਦਰ ਕਰਕੇ ਸਰ ਮੈਨੂੰ ਮੈਂਬਰ ਰੈਸਟ ਦਿਖਾ ਦਿਓ ਬੰਦੇ ਤੁਸੀਂ ਚੱਕ ਕੇ ਚੱਲ ਜਾਈ 500 ਬੰਦੇ ਨੇ ਦੇਖਿਆ ਇੱਥੇ ਸਭ ਤੁਸੀਂ ਤੁੰ ਲੰਮਾ ਭਾ ਕੇ ਚੱਕ ਕੇ ਲੱਗ ਗਏ ਕੋਈ ਕਹਿੰਦਾ ਕਿ ਕ੍ਰਿਮੀਨਲ ਹੈ ਯਾਰ ਦਾ ਪੁੰਚੀ ਇੱਥੇ ਕਿੰਨੇ ਨੇ ਤੁਹਾਡੇ ਕਿੰਨੇ ਨੇ ਲੱਗ ਰਹੇ ਆ ਕਿੰਨੇ ਆ ਇੱਧਰ ਹੋ ਜਿਓ ਭਾਜੀ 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 ਬੈਠੋ ਸਰ ਕੀ ਗੱਲ ਹੋ ਗਈ ਸਰ ਕੀ ਮੈਦ ਕੀ ਆ ਜੀ ਕਹਿੰਦੇ ਦਸਤੂਤ ਤੋੜਿਆ ਹੋਰ ਰੋਕ ਲੱਗ ਰਹੇ ਆ ਰਾਸ ਨੂੰ ਚੰਗੀ ਬੋਲਦੇ ਆ ਵੀ ਦੇਖ ਪਾਉਂਦੇ ਆ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸੂਚੀ ਦੇ ਪੇਜ ਤੋਂ ਸ਼ੇਰੂ ਮੇਰਾ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆਓ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੀਟ ਲਿਖ ਰਹੇ ਨੇ ਨਵੀਂ ਕੰਪਲੀਟ ਹੁਣੇ ਕੰਪਲੀਟ ਲਿਖ ਰਹੇ ਨੇ ਹੁਣੇ ਕੰਪਲੀਟ ਲਿਖ ਰਹੇ ਆ ਕਿਹੜੀ ਕੰਪਲੀਟ ਆ ਆ ਹੁਣੇ ਕੰਪਲੀਟ ਲਿਖੀ ਆ ਤੁਸੀਂ ਹੁਣੇ ਕੰਪਲੀਟ ਲਿਖੀ ਆ ਤੁਸੀਂ हुने कंप्लेंट लिखी है हुने हुने पाया है चुटी नंबर नम्ब, डेरी नंबर हुने पाया है हुने हुने हाँ हुने पाया है चुटी नंबर हुने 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 चुटी नंबर हुने लिखिए हाँ हुने आल लिया वो मुराबाद मुरदाबाद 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 ਨਾ ਮੈਂ ਕਿਹਨੂੰ ਕਾਲੀ ਕੁੱਟੇ ਪਤਾ ਨਹੀਂ ਕੀ ਆ ਓਏ ਸਾਡੇ ਦੇ ਗੁੱਸੇ ਕਿੱਲੇ ਸਾਡੇ ਦੇ ਪੰਜਾਬੀਆਂ ਦਾ ਤੁਸੀਂ ਲੱਗਿਓ ਦੱਲੀਆਂ ਨੇ ਮਗਰਿਆ ਹੋਰ ਕੀ ਆਪਣੀ ਓਏ ਮਜਾ ਕੱਲੇ ਸਿੱਧੀ ਦੋਰ ਤੇ ਪੰਜਾਬ ਦੀ ਨਾ ਯਾਰ ਮੈਂ ਕਿਹਾ ਮੈਂ ਕਰ ਰਿਹਾ ਰਿਕਾਰਡਿੰਗ ਸਾਡੀ ਉੱਥੇ 65 ਮਿੰਟ ਉਹ ਬਾਈ ਪਰੇ ਹਟੋ ਜੇ ਇੱਕ ਮਿੰਟ ਕਿੱਥੇ ਨਹੀਂ ਆਏ ਉਹ ਬਾਈ ਉਹ ਕਰਾਓ ਉੱਥੇ 65 ਮਿੰਟ ਲੇਟ ਪਈ ਕਿੱਥੇ ਨਹੀਂ ਆਏ ਉੱਥੇ ਸੁੱਤੇ ਅਸੀਂ ਅਸੀਂ ਉਹਨਾਂ ਦਾ ਨਸ਼ਾ ਵੇਚਦੇ ਵੇਚਦੇ ਕੀ ਗੱਲ ਸਾਰੇ ਪੰਜਾਬੀ ਆਮਾ ਜੰਦੇ ਆ ਕੀ ਹੋਇਆ ਕੀ ਸਾਨੂੰ ਹੱਥ ਪਾਹ ਗਏ ਸਫਾ ਬੇ ਕੋਈ ਦਫਤਰ ਨੂੰ ਕੋਈ ਦਫਤਰ ਤੋਂ ਲਾ ਗਏ ਸਾਡਾ ਲੋਕ ਤੋੜਿਆ ਤਾਂ ਕਹਿਣਾ ਕੱਢਿਆ ਅੱਖਾਂ ਨੂੰ ਹੱਥ ਬੰਦੇ ਨੇ ਹੱਥ ਮਾਣਾ ਸਫਾ ਰਿਪਿਆ ਭੈਣ ਤੇ ਲੰਦ ਦੇ ਦਾਂਗੇ ਚੁੱਪ ਚੁੱਪ ਦੇ ਕਾਂਗਰਸ ਵਾਲਿਆਂ ਨੂੰ ਕਹਿ ਕਿਓ ਚਲੋ ਜਲਦੀਏ ਸਾਰੇ ਮੀਡੀਆ ਨੂੰ ਬੁਲਾਓ ਇਸੇ ਨੂੰ ਬੇਨਤੀ ਹੈ ਜੀ ਜੋਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤੀ ਜਨਾਸੀ ਜੀ ਜਿਹੜਾ ਆਪਦੇ ਆਪ ਨੂੰ